Khuaspur TV channel ਉੱਤੇ ਤੁਹਾਡਾ ਸਵਾਗਤ ਹੈ। Adampur ਦੇ ਨੇੜਲੇ ਪਿੰਡ Haripur ਵਿਖੇ ਪੀਰ ਬਾਬਾ ਲੱਖ ਦਾਤਾ ਸਰਕਾਰ ਦੇ ਦਰਬਾਰ ਤੇ ਬਾਬਾ ਸਿੱਧੂ ਜੀ ਦੀ ਯਾਦ ਨੂੰ ਸਮਰਪਿਤ Salana Jod Mela ਕਰਵਾਇਆ ਗਿਆ। ਇਸ ਮੌਕੇ ਸਾਈ ਨੂਰ ਜੀ ਫਗਵਾੜਾ ਵਾਲਿਆਂ ਦੀ ਪਾਰਟੀ ਵੱਲੋਂ ਨਕਲਾਂ ਅਤੇ ਹੋਰ ਧਾਰਮਿਕ ਪ੍ਰੋਗਰਾਮ ਪੇਸ਼ ਕੀਤੇ ਗਏ। ਉਹਨਾਂ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਬਹੁਤ ਹੀ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਝੂਮਣ ਤੇ ਮਜਬੂਰ ਕਰ ਦਿੱਤਾ। ਪ੍ਰਬੰਧਕਾਂ ਵੱਲੋਂ ਆਏ ਹੋਏ ਪਤਵੰਤੇ ਸੱਜਣਾਂ ਦਾ ਸਿਰੋਪਾਉ ਦੇ ਕੇ ਸਨਮਾਨ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਬੋਬੀ, ਡਾਕਟਰ ਨਿਰਮਲ ਕੌਰ ਸਰਪੰਚ Haripur, ਸੁਰਿੰਦਰ ਸਿੰਘ ਪੰਚ, ਦਲਜੀਤ ਸਿੰਘ ਪੰਚ, ਮੇਜਰ ਸਿੰਘ, ਅਵਤਾਰ ਸਿੰਘ ਲਾਡੀ, ਡਾਕਟਰ ਵਰਿਆਮ ਸਿੰਘ, ਰਾਜਾ ਤਲਵੰਡੀ, ਕਰਨੈਲ ਬਾਬਾ, ਬਲਵਿੰਦਰ ਸਿੰਘ, ਕੈਪਟਨ ਗੁਰਬਖਸ਼ ਸਿੰਘ, ਸੋਹਣ ਲਾਲ, ਸਤਨਾਮ ਸਿੰਘ, ਸੋਨੂ ਬਾਬਾ, ਅਵਤਾਰ ਸਿੰਘ ਤਾਰੀ, ਚਰਨਜੀਤ ਸਿੰਘ, ਮੀਕਾ ਬਾਬਾ ਅਤੇ ਹੋਰ ਪਿੰਡ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Khuaspur TV channel ਦੀ ਪਿੰਡ Haripur ਤੋਂ ਵਿਸ਼ੇਸ਼ ਰਿਪੋਰਟ।
ਸਿੰਘੀ ਬਣਾਈ ਬਾਬਾ ਤੇਰੇ ਨਾਮ ਦੀ, ਇੱਕ ਸਿੰਘੀ ਬਣਾਈ ਬਾਬਾ ਤੇਰੇ ਨਾਮ ਦੀ।
ਸੱਚੀਓ ਸਲਾਮਤ ਦਾ ਆਇਆ। ਉਹ ਜੱਟ ਭੋਲੇਨਾਥ ਦੀ ਆਈ ਮੱਚ
ਵੇ ਮਨ ਮੋਹਣਿਆ ਮਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ? ਤੇਰਾ ਚਾਅ ਤਲਾਈਆਂ ਡੇਰਾ ਵੇ ਬਾਬਾ ਕਦੋਂ ਬੁਲਾਵੇਂਗਾ?
ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ, ਤੇਰਾ ਨਾਂ ਲੈ ਕੇ ਜੋਗੀ ਵੇ, ਤੇਰਾ ਨਾਂ ਲੈ ਕੇ ਜੋਗੀ ਵੇ, ਤੇਰਾ ਨਾਂ ਲੈ ਕੇ। ਖਾਲੀ ਇੱਥੋਂ ਕੋਈ ਨਾ ਮੁੜਿਆ, ਆਸ ਜਿਨ੍ਹਾਂ ਨੇ ਰੱਖੀ ਜੋਗੀ ਵੇ, ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ, ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ, ਤੇਰਾ ਨਾਂ ਲੈ। ਰੋਟੀ ਖਾਧੀ ਆ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ।
ਸਮੂਹ ਸੰਗਤ ਨੂੰ ਸਾਲਾਨਾ ਜੋੜ ਮੇਲੇ ਦੀਆਂ ਜੋ ਪੀਰ ਬਾਬਾ ਲੱਖ ਦਾਤਾ ਦਰਬਾਰ ਤੇ ਹੋ ਰਿਹਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਇੱਥੇ ਅੱਜ ਗਾਉਣ ਵਜਾਉਣ ਦਾ ਪ੍ਰੋਗਰਾਮ ਹੋਇਆ, ਨਕਲਾਂ ਹੋਈਆਂ ਔਰ ਸਵੇਰ ਤੋਂ ਚਾਹ ਪਕੌੜਿਆਂ ਦੇ ਲੰਗਰ ਤੇ ਪ੍ਰਸ਼ਾਦਿਆਂ ਦੇ ਲੰਗਰ ਚੱਲ ਰਹੇ ਆ, ਠੰਡਿਆਂ ਦੇ ਲੰਗਰ ਚੱਲ ਰਹੇ ਆ। ਔਰ ਇਹ ਜੋ ਜੋੜ ਮੇਲਾ ਆ ਬਾਬਾ ਸਿੱਧੂ ਜੀ ਦੇ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਸਾਰੇ ਨਗਰ ਨਿਵਾਸੀਆਂ ਨੂੰ ਰਲ ਮਿਲ ਕੇ ਮਨਾਇਆ ਜਾ ਰਿਹਾ ਹੈ। ਸਾਰੇ ਮਹੱਲੇ ਦੀ, ਪਿੰਡ ਦੀ ਸੁੱਖ ਸ਼ਾਂਤੀ ਲਈ ਕਰਵਾਇਆ ਜਾ ਰਿਹਾ। ਇੱਕ ਵਾਰ ਫਿਰ ਸਾਰੇ ਨਗਰ ਨਿਵਾਸੀਆਂ ਨੂੰ, ਆਲੇ ਦੁਆਲੇ ਦੀ ਸੰਗਤ ਨੂੰ, ਆਈ ਹੋਈ ਸੰਗਤ ਨੂੰ ਲੱਖ ਲੱਖ ਮੁਬਾਰਕਾਂ।